ਰੇਲ ਮੰਤਰੀ ਨਹੀਂ ਹੈ, ਰੀਲ ਮੰਤਰੀ ਹੈ। ਇਹ ਰੀਲਾਂ ਬਣਾਉਂਦੇ ਆ। ਇਹ ਬੇਸਿਕਲੀ ਜੇ ਇੰਨੀ ਸਮਝ ਹੁੰਦੀ ਤਾਂ ਸ਼ਾਇਦ ਜਿਹੜੀਆਂ ਨੰਬਰ ਆਫ ਟ੍ਰੇਨਸ ਹੈ ਉਹ ਵੱਧ ਹੁੰਦੀਆਂ ਤੇ ਇਹਨਾਂ ਲੋਕਾਂ ਨੂੰ ਇੰਨੀ ਅਸੁਵਿਧਾ ਨਾ ਹੁੰਦੀ ਜਾਣ ਵਾਲਿਆਂ ਨੂੰ, ਔਰ ਜਿਹੜੀ ਰੇਲਵੇ ਦੀ ਪ੍ਰਾਪਰਟੀ ਆ ਉਹ ਵੀ ਡੈਮੇਜ ਨਾ ਹੁੰਦੀ। ਸੋ ਮੈਨੂੰ ਲੱਗਦਾ ਇਹ ਸਾਰਾ ਕੁਝ ਜਿਹੜਾ ਆ ਇੱਕ ਸਿਰਫ ਦਿਖਾਵੇ ਦੇ ਤਹਿਤ ਕੀਤਾ। ਦੇਖੋ, ਜਿਹੜੇ ਜਿਹੜੇ EMPLOYEES ਹੁੰਦੇ ਆ, ਉਹਨਾਂ ਨੇ ਤਾਂ ਇਹ ਕਹਿਣਾ ਨਹੀਂ ਹੁੰਦਾ ਕਦੀ ਵੀ ਵੀ ਸਾਡੇ ਕੋਲ ਕੋਈ ਕੁਤਾਹੀ ਹੋਈ ਆ ਜਾਂ ਸਾਡੇ ਕੋਲ ਕੋਈ ਸੁਵਿਧਾ ਨਹੀਂ ਹੈ। ਉਹਨਾਂ ਨੇ ਹਮੇਸ਼ਾ ਇਹ ਕਹਿਣਾ ਹੁੰਦਾ ਵੀ ਬਹੁਤ ਵਧੀਆ ਇੰਤਜ਼ਾਮ ਕੀਤੇ ਹੋਏ ਆ, ਲੇਕਿਨ ਅਲਟੀਮੇਟਲੀ ਜਦੋਂ ਲੋਕਾਂ ਤੱਕ ਉਹ ਪਹੁੰਚਦੇ ਨਹੀਂ ਹੈ ਤਾਂ ਫਿਰ ਉਹ ਜਿਹੜਾ ਗੈਪ ਹੈ ਉਹ ਬਹੁਤ ਵੱਡਾ ਹੈ।
ਛਠ ਪੂਜਾ ਨੂੰ ਲੈ ਕੇ ਬਿਹਾਰ ਜਾਣ ਵਾਲੇ ਜਿਹੜੇ parvasi ਲੋਕ ਨੇ ਉਹ ਸਟੇਸ਼ਨਾਂ ਤੇ ਦਿਖਾਈ ਦੇ ਰਹੇ ਨੇ, ਕਿਉਂਕਿ ਛਠ ਪੂਜਾ ਦਾ ਤਿਉਹਾਰ ਹੈ, ਉਸ ਕਰਕੇ ਸਟੇਸ਼ਨਾਂ ਤੇ ਭੀੜ ਵੀ ਬਹੁਤ ਜ਼ਿਆਦਾ ਹੈ। 2 ਦਿਨ ਪਹਿਲਾਂ ਇੱਕ ਵੀਡੀਓ ਸਾਹਮਣੇ ਆਈ ਸੀਗੀ ਜਿਹਦੇ ਵਿੱਚ ਦੇਖ ਸਕਦੇ ਸੀਗੇ ਜਨਸੇਵਾ ਐਕਸਪ੍ਰੈਸ ਨੂੰ ਜਿਹੜੇ ਯਾਤਰੀ ਜਾਣ ਵਾਲੇ ਸੀਗੇ ਕਿਵੇਂ ਦਰਵਾਜ਼ੇ ਖੋਲ ਰਹੇ ਸੀਗੇ, ਤੇ ਉਸ ਦੇ ਬਾਅਦ ਜਦੋਂ ਖਬਰ ਨਸ਼ਰ ਹੁੰਦੀ ਹੈ ਤੇ ਰੇਲ ਵਿਭਾਗ ਜਿਹੜਾ ਹਰਕਤ 'ਚ ਆਉਂਦਾ ਹੈ ਤੇ ਜਿਹੜੀ ਟ੍ਰੇਨਾਂ ਦੇ ਵਿੱਚ ਸੁਵਿਧਾ ਦੇਣ ਦੀ ਗੱਲ ਹੈ, ਇਹ ਦਾਅਵੇ ਆ, ਉਹ ਅਕਸਰ ਕੀਤੇ ਜਾਂਦੇ ਨੇ। ਫਿਲਹਾਲ ਇਸ ਸਮੇਂ ਜਿਹੜੇ ਜਲੰਧਰ ਕੈਂਟ ਤੋਂ ਵਿਧਾਇਕ ਨੇ Pargat Singh ਹੋਣੀ, ਉਹ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਕਿ ਛਠ ਪੂਜਾ ਨੂੰ ਲੈ ਕੇ ਰੇਲ ਵਿਭਾਗ ਕਹਿ ਰਿਹਾ ਕਿ ਸਪੈਸ਼ਲ ਟ੍ਰੇਨਾਂ ਚਲਾਈਆਂ ਗਈਆਂ ਨੇ, ਲੇਕਿਨ ਜੇ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਕੁਝ ਹੋਰ ਕਹਿ ਰਹੀਆਂ ਨੇ।
ਦੇਖੋ, ਬਦਕਿਸਮਤੀ ਆ ਕਿਉਂਕਿ ਇਹ ਇਸ ਮੀਡੀਆ ਨੂੰ ਸਿਰਫ ਕੰਟਰੋਲ ਕਰਕੇ ਹੀ ਇਹ ਸੋਚਦੇ ਆ ਵੀ ਹਰ ਚੀਜ਼ ਜਿਹੜੀ ਆ ਅਸੀਂ ਬਹੁਤ ਪਰਫੈਕਟ ਕਰ ਲਈ, ਪਰ ਇਹੋ ਜਿਹੀ ਗੱਲ ਹੈ ਨਹੀਂ। ਬਿਲਕੁਲ ਇੰਤਜ਼ਾਮ ਜਿਹੜੇ ਆ ਉਹ ਚੰਗੇ ਨਹੀਂ ਹੈ। ਟ੍ਰੇਨਸ ਜਿਹੜੀਆਂ ਉਹ ਜਿੰਨੀਆਂ ਹੋਣੀਆਂ ਚਾਹੀਦੀਆਂ ਓਨੀਆਂ ਨਹੀਂ ਹੈ। ਬਾਹਰ ਵੀ ਇੱਕ ਟੈਂਟ ਲੱਗਾ ਹੋਇਆ ਮੈਂ ਦੇਖਿਆ, ਜਿਹਦੇ ਵਿੱਚ ਕੋਈ ਇਹੋ ਜਿਹੀ ਸੁਵਿਧਾ ਨਹੀਂ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਕੋਈ ਇਹੋ ਜਿਹੇ ਇੰਤਜ਼ਾਮ ਕੀਤੇ ਆ ਜਿਹੜੇ ਕਿ ਸਫੀਸ਼ੀਐਂਟ ਹੋਣ, ਔਰ ਕਲੇਮ ਜਿਹੜਾ ਆ ਕੁਛ ਹੋਰ ਹੈ ਲੇਕਿਨ ਪ੍ਰੈਕਟੀਕਲ ਕੁਛ ਹੋਰ।
ਜੇ ਗੱਲ ਕੀਤੀ ਜਾਵੇ, ਇੱਕ ਜਲੰਧਰ ਸਿਟੀ ਸਟੇਸ਼ਨ ਤੋਂ ਹੀ ਤਸਵੀਰਾਂ ਸਾਹਮਣੇ ਆਇਆ ਸੀ, ਜਨਸੇਵਾ ਐਕਸਪ੍ਰੈਸ ਜਿਹੜੀ ਸਵੇਰੇ ਜਾਂਦੀ ਹੈ ਉਸ ਨੂੰ parvasi ਲੋਕ ਖੋਲ੍ਹਣ ਦੀ ਕੋਸ਼ਿਸ਼ ਕਰਦੇ, ਲੱਤਾਂ ਤੱਕ ਮਾਰਦੇ ਨੇ। ਕਿਤੇ ਨਾ ਕਿਤੇ ਜਿਹੜਾ ਰੇਲਵੇ ਦੀ ਪ੍ਰਾਪਰਟੀ ਡੈਮੇਜ ਵੀ ਹੋਈ ਹੈ ਉਹਦੇ ਵਿੱਚ ਔਰ ਧੱਕਾ ਮੁੱਕੀ ਵੀ ਹੋਈ ਹੈ। ਇਹੋ ਜਿਹੀ ਤਸਵੀਰਾਂ ਸਾਹਮਣੇ ਹੋਣ ਦੇ ਬਾਅਦ ਫਿਰ ਰੇਲ ਪ੍ਰਸ਼ਾਸਨ ਜਾਗਦਾ ਹੈ, ਉਸ ਦੇ ਬਾਅਦ ਪ੍ਰੈਸ ਰਿਲੀਜ਼ ਕੀਤਾ ਜਾਂਦਾ ਸਪੈਸ਼ਲ ਟ੍ਰੇਨਾਂ ਨੂੰ ਲੈ ਕੇ, ਫਿਰ ਖੁਦ ਰੇਲ ਮੰਤਰੀ ਵੀ ਜਾਂਦੇ ਨੇ ਮੁਆਇਨਾ ਕਰਨ।
ਦੇਖੋ, ਇਹ ਰੇਲ ਮੰਤਰੀ ਨਹੀਂ ਹੈ, ਰੀਲ ਮੰਤਰੀ ਹੈ। ਇਹ ਰੀਲਾਂ ਬਣਾਉਂਦੇ ਆ। ਇਹ ਬੇਸਿਕਲੀ ਜੇ ਇੰਨੀ ਸਮਝ ਹੁੰਦੀ ਤਾਂ ਸ਼ਾਇਦ ਜਿਹੜੀਆਂ ਨੰਬਰ ਆਫ ਟ੍ਰੇਨਸ ਹੈ ਉਹ ਵੱਧ ਹੁੰਦੀਆਂ ਤੇ ਇਹਨਾਂ ਲੋਕਾਂ ਨੂੰ ਇੰਨੀ ਅਸੁਵਿਧਾ ਨਾ ਹੁੰਦੀ ਜਾਣ ਵਾਲਿਆਂ ਨੂੰ, ਔਰ ਜਿਹੜੀ ਰੇਲਵੇ ਦੀ ਪ੍ਰਾਪਰਟੀ ਆ ਉਹ ਵੀ ਡੈਮੇਜ ਨਾ ਹੁੰਦੀ। ਸੋ ਮੈਨੂੰ ਲੱਗਦਾ ਇਹ ਸਾਰਾ ਕੁਝ ਜਿਹੜਾ ਆ ਇੱਕ ਸਿਰਫ ਦਿਖਾਵੇ ਦੇ ਤਹਿਤ ਕੀਤਾ ਜਾ ਰਿਹਾ, ਅਦਰਵਾਈਜ਼ ਪ੍ਰੈਕਟੀਕਲ ਹੈ।
ਲੇਕਿਨ ਜਦੋਂ ਇਹ ਖਬਰ ਨਸ਼ਰ ਹੁੰਦੀ ਹੈ ਉਸ ਦੇ ਬਾਅਦ ਥ੍ਰੈਟ ਵੀ ਕੀਤਾ ਜਾਂਦਾ ਹੈ, ਕਾਲਸ ਵੀ ਕੀਤੀਆਂ ਜਾਂਦੀਆਂ ਨੇ ਕਿ ਫਿਰ ਪਰਮਿਸ਼ਨ ਨੂੰ ਲੈ ਕੇ ਵੀ ਗੱਲ ਕੀਤੀ ਜਾਂਦੀ ਹੈ ਕਿ ਤੁਹਾਡੇ ਕੋਲ ਕੀ ਪਰਮਿਸ਼ਨ ਸੀ, ਤੁਸੀਂ ਕਵਰੇਜ ਕਰਦੇ ਹੋ ਆ ਕੇ, ਜਦ ਕਿ ਇੱਥੇ ਸਾਰਾ GRP RP ਸਾਰਾ ਸਟਾਫ ਹੁੰਦਾ ਹੈ, ਖੁਦ ਸਟੇਸ਼ਨ ਮਾਸਟਰ ਇੱਥੇ ਆ ਕੇ ਜਦੋਂ ਟ੍ਰੇਨ ਆਉਂਦੀ ਮੁਆਇਨਾ ਕਰਦੇ, ਉਸ ਤੋਂ ਬਾਅਦ ਥ੍ਰੈਟ ਕਾਲਾਂ ਵੀ ਆਉਂਦੀਆਂ।
ਦੇਖੋ, ਇਹ ਬਦਕਿਸਮਤੀ ਆ, ਇਹ ਜਦੋਂ ਦੀ ਇਹ ਸਰਕਾਰ ਆਈ ਆ BJP ਦੀ ਔਰ ਇੱਥੇ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਡੈਮੋਕ੍ਰੇਸੀ ਦੇ ਜਿਹੜੇ ਚਾਰੇ ਪਿੱਲਰ ਹੈਗੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਕਮਜ਼ੋਰੀਆਂ ਇੰਨੀਆਂ ਆ ਗਈਆਂ ਵੀ ਜਿਹੜੀਆਂ ਕਿ ਮੈਨੂੰ ਲੱਗਦਾ ਕਿ ਜੋ ਡੈਮੋਕ੍ਰੇਸੀ ਦਾ ਐਕਚੁਅਲ ਰੂਪ ਹੈ, ਉਹ ਅਸੀਂ ਪੇਸ਼ ਨਹੀਂ ਕਰਨਾ ਲੋਕਾਂ ਨੂੰ, ਅਸੀਂ ਸਿਰਫ ਤੇ ਸਿਰਫ ਇੱਕ ਦਿਖਾਵਾ ਕਰਨਾ, ਜਿਹੜਾ ਕਿ ਮੈਨੂੰ ਲੱਗਦਾ ਕਿ ਪੰਜਾਬ ਲਈ ਔਰ ਦੇਸ਼ ਲਈ ਕੋਈ ਚੰਗੀ ਗੱਲ ਨਹੀਂ ਹੈ, ਡੈਮੋਕ੍ਰੇਸੀ ਲਈ ਚੰਗੀ ਗੱਲ ਨਹੀਂ, ਕਿਉਂਕਿ ਡੈਮੋਕ੍ਰੇਸੀ ਦੀ ਬਿਊਟੀ ਇਹ ਹੁੰਦੀ ਆ ਕਿ ਹਰ ਜਿਹੜਾ ਇਹਦਾ ਪਿੱਲਰ ਹੈ, ਆਪਣਾ ਰੋਲ ਪਲੇ ਕਰੇ। ਜਦੋਂ ਤੁਸੀਂ ਇੱਕ ਪਿੱਲਰ ਨੂੰ ਤੁਸੀਂ ਥ੍ਰੈਟ ਕਰਨ ਲੱਗ ਪਾਓਗੇ ਤਾਂ ਮੈਨੂੰ ਲੱਗਦਾ ਉਹ ਕੋਈ ਚੰਗਾ, ਉਹਦੇ ਨਤੀਜੇ ਜਿਹੜੇ ਉਹ ਚੰਗੇ ਨਹੀਂ।
ਲੇਕਿਨ ਜੇ ਗੱਲ ਕੀਤੀ ਜਾਵੇ, ਦੀਵਾਲੀ ਦਾ ਤਿਉਹਾਰ ਸੀਗਾ ਤੇ ਉਸ ਦੇ ਬਾਅਦ ਛਠ ਪੂਜਾ ਦਾ ਤਿਉਹਾਰ ਆਉਂਦਾ, ਹਰ ਸਾਲ ਆਉਂਦਾ ਹੈ। ਹਰ ਸਾਲ ਰੇਲ ਵਿਭਾਗ ਕਹਿੰਦਾ ਹੈ ਕਿ ਅਸੀਂ ਯਾਤਰੀਆਂ ਨੂੰ ਸੁਵਿਧਾਵਾਂ ਦਿੰਦੇ ਹਾਂ ਤੇ ਸਪੈਸ਼ਲ ਟ੍ਰੇਨਾਂ ਚਲਾਉਂਦੇ ਹਾਂ। ਕਈ ਯਾਤਰੀਆਂ ਨਾਲ ਵੀ ਗੱਲ ਕੀਤੀ, ਕਹਿੰਦੇ ਕੋਈ ਸਪੈਸ਼ਲ ਟ੍ਰੇਨ ਤਾਂ ਨਜ਼ਰ ਨਹੀਂ ਆਉਂਦੀ, ਕੋਈ ਵੀਕਲੀ ਟ੍ਰੇਨ ਹੈ ਉਹ ਜ਼ਰੂਰ ਆਉਂਦੀ ਹੈਗੀ ਹੈ। ਪ੍ਰਸ਼ਾਸਨ ਆਪਣੇ ਵੱਲੋਂ ਦਾਅਵਾ ਕਰ ਰਿਹਾ ਹੈ। ਤੁਸੀਂ ਲੋਕਾਂ ਨਾਲ ਆ ਕੇ ਗੱਲਬਾਤ ਕੀਤੀ, ਪ੍ਰਵਾਸੀ ਲੋਕਾਂ ਦੇ ਨਾਲ, ਕਿ ਇਹ ਦਾਅਵੇ ਸਹੀ ਨੇ?
ਨਹੀਂ, ਬਿਲਕੁਲ ਸਹੀ ਨਹੀਂ ਹੈਗੇ, ਕਿਉਂਕਿ ਜੇ ਦਾਅਵੇ ਠੀਕ ਹੁੰਦੇ ਤਾਂ ਫਿਰ ਮੇਰਾ ਖਿਆਲ ਹਾਲਾਤ ਇਹੋ ਜਿਹੇ ਨਾ ਹੁੰਦੇ। ਸੋ ਇਹ ਜਿਹੜਾ ਕਲੇਮ ਜਿਹੜਾ ਕਰਨਾ, ਮੈਂ ਕਹਿੰਦਾ, ਦੇਖੋ, ਮੈਂ ਨਹੀਂ ਕਹਿੰਦਾ ਹਿੰਦੁਸਤਾਨ ਦੀ ਆਬਾਦੀ ਵੱਧ ਰਹੀ ਹੈ, ਜਿੰਨੇ ਇੰਤਜ਼ਾਮ ਹੋਣੇ ਚਾਹੀਦੇ ਓਨੇ ਨਹੀਂ ਹੁੰਦੇ, ਲੇਕਿਨ ਅਲਟੀਮੇਟਲੀ ਸਾਨੂੰ ਜਿਹੜਾ ਫੋਰਥ ਪਿੱਲਰ ਹੈ ਡੈਮੋਕ੍ਰੇਸੀ ਦਾ, ਖਾਸ ਕਰਕੇ ਜਿਹੜਾ ਮੀਡੀਆ ਆ, ਉਹਨੂੰ ਜਿਹੜੀਆਂ ਉਹਦੀਆਂ ਅਥੈਂਟੀਕੇਟਡ ਖਬਰਾਂ ਹੈਗੀਆਂ, ਉਹਨੂੰ ਧਿਆਨ 'ਚ ਰੱਖ ਕੇ ਮੈਨੂੰ ਲੱਗਦਾ ਸਾਨੂੰ ਉਹਦੇ ਤੋਂ ਬਿਹਤਰ ਇੰਤਜ਼ਾਮ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਮੇਰਾ ਖਿਆਲ ਸਾਡੀ ਡਿਊਟੀ ਇਹ ਹੈ।
ਪ੍ਰਵਾਸੀ ਲੋਕਾਂ ਨਾਲ ਗੱਲਬਾਤ ਹੁੰਦੀ, ਉਸ ਤੋਂ ਬਾਅਦ ਤੁਸੀਂ ਸਟੇਸ਼ਨ ਮਾਸਟਰ ਨੂੰ ਜਾ ਕੇ ਵੀ ਮਿਲਦੇ ਹੋ। ਦੋਨਾਂ ਦੀ ਗੱਲਾਂ ਦੇ ਵਿੱਚੋਂ ਕੀ ਤੱਥ ਤੁਹਾਡੇ ਸਾਹਮਣੇ ਆਉਂਦੇ? ਸਟੇਸ਼ਨ ਮਾਸਟਰ ਕੀ ਦੱਸਦੇ ਨੇ, ਪ੍ਰਵਾਸੀ ਲੋਕ ਕੀ ਦੱਸਦੇ?
ਦੇਖੋ, ਜਿਹੜੇ ਸਟੇਸ਼ਨ, ਦੇਖੋ, ਜਿਹੜੇ EMPLOYEES ਹੁੰਦੇ ਆ, ਉਹਨਾਂ ਨੇ ਤਾਂ ਇਹ ਕਹਿਣਾ ਨਹੀਂ ਹੁੰਦਾ ਕਦੀ ਵੀ ਵੀ ਸਾਡੇ ਕੋਲ ਕੋਈ ਕੁਤਾਹੀ ਹੋਈ ਹੈ ਜਾਂ ਸਾਡੇ ਕੋਲ ਕੋਈ ਸੁਵਿਧਾ ਨਹੀਂ ਹੈਗੀ। ਉਹਨਾਂ ਨੇ ਹਮੇਸ਼ਾ ਇਹ ਕਹਿਣਾ ਹੁੰਦਾ ਵੀ ਬਹੁਤ ਵਧੀਆ ਇੰਤਜ਼ਾਮ ਕੀਤੇ ਹੋਏ ਆ, ਲੇਕਿਨ ਅਲਟੀਮੇਟਲੀ ਜਦੋਂ ਲੋਕਾਂ ਤੱਕ ਉਹ ਪਹੁੰਚਦੇ ਨਹੀਂ ਹੈ ਤਾਂ ਫਿਰ ਉਹ ਜਿਹੜਾ ਗੈਪ ਹੈ ਉਹ ਬਹੁਤ ਵੱਡਾ ਦਿਖਾਈ ਦਿੰਦਾ।
ਤੇ ਲੱਗ ਰਿਹਾ ਹੈ ਕਿ ਹੁਣ ਤੁਸੀਂ ਇੱਥੇ ਆ ਕੇ ਮੁਆਇਨਾ ਕਰਕੇ ਜਾ ਰਹੇ ਹੋ, ਲੋਕਾਂ ਨੂੰ ਮਿਲ ਕੇ ਜਾ ਰਹੇ ਹੋ, ਪ੍ਰਸ਼ਾਸਨ ਨਾਲ ਤੁਸੀਂ ਇਸ ਬਾਬਤ ਗੱਲ ਕੀਤੀ, ਰੇਲ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਜਿਹੜੀ ਪਰੇਸ਼ਾਨੀਆਂ ਆ ਰਹੀਆਂ?
ਦੇਖੋ, ਸਟੇਸ਼ਨ ਮਾਸਟਰ ਨਾਲ ਗੱਲ ਹੋਈ ਹੈਗੀ ਆ ਔਰ ਮੈਂ ਕੋਸ਼ਿਸ਼ ਕਰੂੰਗਾ ਇਹਨਾਂ ਦੀ ਹਾਈ ਅਥਾਰਟੀ ਨਾਲ ਵੀ ਗੱਲ ਕਰਨ ਦੀ, ਤਾਂ ਕਿ ਜੋ ਪ੍ਰੋਜੈਕਟ ਕੀਤਾ ਜਾ ਰਿਹਾ ਜਾਂ ਜੋ ਗਰਾਊਂਡ ਲੈਵਲ ਤੇ ਆ, ਉਹਦਾ ਜਿਹੜਾ ਗੈਪ ਆ ਉਹਨੂੰ ਘਟਾਇਆ ਜਾ ਸਕੇ ਔਰ ਲੋਕਾਂ ਨੂੰ ਜਿਹੜੀਆਂ ਸੁਵਿਧਾ ਬਿਹਤਰ ਦਿੱਤੀਆਂ ਜਾ ਸਕਣ।
ਲੱਗ ਰਿਹਾ ਹੈ ਕਿ ਬਿਹਾਰ ਇਲੈਕਸ਼ਨ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਜਿਹੜਾ ਸਰਕਾਰ ਹੁਣ ਕਹਿ ਤਾਂ ਰਹੀ ਹੈਗੀ ਹੈ, ਦਾਅਵੇ ਕਰ ਰਹੀ ਹੈ ਤੇ ਟ੍ਰੇਨਾਂ ਜਿਹੜੀਆਂ ਚੱਲ ਰਹੀਆਂ ਨੇ, ਟ੍ਰੇਨਾਂ ਲਈ ਖਾਸ ਕਰ ਇਹਨਾਂ ਦੇ ਇੰਤਜ਼ਾਮ ਲਈ?
ਨਹੀਂ, ਇਦਾਂ ਦਾ ਕੁਝ ਹੈ, ਇਦਾਂ ਦਾ ਕੁਝ ਇੰਤਜ਼ਾਮ ਹੈ ਨਹੀਂ, ਇਹ ਸਿਰਫ ਫਾਲਸ ਕਲੇਮ ਹੈ।
ਤੇ ਬਿਹਾਰ ਇਲੈਕਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਤਿਆਰੀ ਹੈ ਕਾਂਗਰਸ ਦੀ? ਕਿਉਂਕਿ ਗਠਬੰਧਨ ਜ਼ਰੂਰ ਹੈ, ਲੇਕਿਨ ਗਠਬੰਧਨ 'ਚ ਵੀ ਫਿੱਕ ਪਾਉਂਦੀ ਨਜ਼ਰ ਆ ਰਹੀ ਹੈ।
ਦੇਖੋ, ਕੁਝ ਸੀਟਾਂ ਇਹੋ ਜਿਹੀਆਂ ਹੈਗੀਆਂ, ਅਦਰਵਾਈਜ਼ ਬਿਲਕੁਲ ਠੀਕ ਠਾਕ ਚੱਲ ਰਿਹਾ ਹੈਗਾ।
ਸ਼ਾਮ ਨੂੰ ਇਹ ਖਬਰਾਂ ਨਸ਼ਰ ਹੋਈਆਂ।
ਮੈਨੂੰ ਲੱਗਦਾ ਕਿ ਜਿਹੜਾ ਇਹ ਗਠਬੰਧਨ ਹੈਗਾ, ਇਹ ਜਿੱਤਣ ਦੀ ਸਥਿਤੀ ਦੇ ਵਿੱਚ।
ਇਹ ਜਿੱਤ ਸਕਦਾ ਹੈ ਗਠਬੰਧਨ?
ਬਿਲਕੁਲ ਜਿੱਤ ਸਕਦਾ।
ਕਿਉਂਕਿ ਉੱਥੇ ਬਿਹਾਰ 'ਚ ਤਾਂ ਇਸ ਸਮੇਂ ਕਾਂਗਰਸ ਤਾਂ ਹੈ ਨਹੀਂ ਹੈ।
ਨਹੀਂ, ਬਟ ਉੱਥੇ ਆਰਜੇਡੀ ਨਾਲ ਜਿਹੜੇ ਹੈਗੇ ਆ ਉਹ ਗਠਬੰਧਨ ਹੈਗਾ। ਸੋ ਮੈਨੂੰ ਲੱਗਦਾ ਕਿ ਸਥਿਤੀ ਜਿਹੜੀ ਉਹ ਠੀਕ ਹੈ।
ਜੇ ਗੱਲ ਕੀਤੀ ਜਾਵੇ ਤਰਨਤਾਰਨ ਬਾਈ ਇਲੈਕਸ਼ਨ ਨੂੰ ਲੈ ਕੇ ਕਿਵੇਂ ਦੀ ਤਿਆਰੀ ਹੈ ਕਾਂਗਰਸ ਦੀ, ਕੀ ਲੱਗ ਰਿਹਾ ਹੈ ਸਟਾਰ ਪ੍ਰਚਾਰਕਾਂ ਦੀ ਲਿਸਟ ਜਿਹੜੀ ਹੈਗੀ ਆ ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਲੱਗਦਾ ਸਾਡੀ ਕੱਲ ਮੀਟਿੰਗ ਹੋਈ ਸੀ ਔਰ ਉੱਥੇ ਠੀਕ ਲੈਵਲ ਦਾ ਜਿਹੜੀ ਹੈਗੀ ਆ ਕੈਂਪੇਨ ਚੱਲ ਰਹੀ ਆ। ਲਾਅ ਐਂਡ ਆਰਡਰ the situation ਜਿਹੜੀ ਉਹ ਬਹੁਤੀ ਜ਼ਿਆਦਾ ਚੰਗੀ ਨਹੀਂ ਹੈ। ਸੋ ਮੈਨੂੰ ਲੱਗਦਾ ਸਰਕਾਰ ਜਿਹੜੀ ਆ ਉਹਨੂੰ ਸਰਕਾਰ ਨੂੰ ਠੀਕ ਕੰਮ ਕਰਨੇ ਚਾਹੀਦੇ ਆ ਤਾਂ ਕਿ ਜਿਹੜਾ ਕਿਤੇ ਜਿਹੜੀਆਂ ਥ੍ਰੈਟਸ ਹੈਗੀਆਂ ਉਹਨੂੰ ਕੰਟਰੋਲ ਵੀ ਕਰਨਾ ਚਾਹੀਦਾ ਔਰ ਇੱਕ ਆਮ ਨਾਗਰਿਕ ਨੂੰ ਡੈਮੋਕ੍ਰੇਸੀ ਦਾ ਹਿੱਸਾ ਬਣਨ ਦੀ ਉਹਦੇ ਵਿੱਚ ਜਿਹੜੀ ਸਰਕਾਰ ਦਾ ਯੋਗਦਾਨ ਜਿਹੜਾ ਪੈਣਾ।
ਇੱਕ ਤਰਫ ਸਰਕਾਰ, ਇੱਕ ਤਰਫ ਅਕਾਲੀ ਦਲ, ਇੱਕ ਤਰਫ BJP, ਇੱਕ ਤਰਫ ਕਾਂਗਰਸ ਤੇ ਇੱਕ ਤਰਫ ਜਿਹੜੇ ਕੈਂਡੀਡੇਟ ਨੇ ਅੰਮ੍ਰਿਤਪਾਲ ਸਿੰਘ ਹੋਣਾ ਵੱਲੋਂ ਤੇ ਬਾਕੀਆਂ ਵੱਲੋਂ ਸਮਰਥਨ ਦਿੱਤਾ, ਚਾਹੇ ਬਾਗੀ ਗੁੱਟ ਹੈਗਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਗੁੱਟ, ਉਹਨਾਂ ਵੱਲੋਂ, ਅੰਮ੍ਰਿਤਸਰ ਦੇ ਜਿਹੜੇ ਨੇ ਉਹਨਾਂ ਵੱਲੋਂ, ਸਿਮਰਨਜੀਤ ਸਿੰਘ ਮਾਨ ਵੱਲੋਂ, ਉਹਨਾਂ ਦੀ ਪਾਰਟੀ ਵੱਲੋਂ ਵੀ ਸਮਰਥਨ।
ਹਾਂ, ਠੀਕ ਹੈ, ਉਹਨਾਂ ਦਾ ਆਪਣਾ ਸੋਚ ਦਾ ਨਜ਼ਰੀਆ ਹੈਗਾ, ਸਾਡੀ ਵਿਚਾਰਧਾਰਾ ਇੱਕ ਹੈਗੀ ਆ ਜਿਹੜਾ ਮੇਰੇ ਖਿਆਲ ਜਿਹਦੇ ਤੇ ਅਸੀਂ ਕੰਮ ਕਰਨ ਦੀ ਜ਼ਰੂਰਤ ਆ, ਮਿਹਨਤ ਕਰਨ ਦੀ ਜ਼ਰੂਰਤ।
ਕੌਣ ਜਿੱਤੇਗਾ ਸੀਟ, ਤੁਹਾਨੂੰ ਕੀ ਲੱਗ ਰਿਹਾ?
ਦੇਖੋ, ਅੱਜ ਦੀ ਤਰੀਕ ਤੱਕ ਕਾਂਗਰਸ ਬਿਹਤਰ ਪੋਜੀਸ਼ਨ ਦੇ ਵਿੱਚ ਹੈਗੀ ਹੈ।
ਕਾਂਗਰਸ ਦਾ ਸਾਨੂੰ ਪਤਾ ਲੱਗਿਆ ਕਿ ਜਿਹੜੇ ਕੈਂਡੀਡੇਟ ਨੇ ਉਹ ਬੇਸ਼ੱਕ ਉਤਾਰੇ ਗਏ ਨੇ, ਪਰ ਰਾਜਨੀਤੀ ਤੋਂ ਥੋੜੀ ਸੋਚ ਸਮਝ ਤੋਂ ਲੱਗ ਰਹੀ ਨੇ ਕਿ ਇਹ ਉਹਨਾਂ ਨੂੰ ਜ਼ਿਆਦਾ ਲੋੜ।
ਦੇਖੋ, ਨਵਾਂ ਕੈਂਡੀਡੇਟ ਹੈਗਾ, ਮੈਨੂੰ ਲੱਗਦਾ ਮਿਹਨਤ ਕਰੂਗਾ ਤਾਂ ਕੋਪ ਅਪ ਕਰੂ।
ਹਾਂ, ਅੱਜ ਰੋਡ ਸ਼ੋਅ ਵੀ ਹੋ ਰਹੇ ਨੇ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਉੱਥੇ ਹੋ ਰਿਹਾ ਰੋਡ ਸ਼ੋਅ, ਕਿਉਂਕਿ ਸਾਰੇ ਜਿਹੜੇ ਆ ਸਾਰੀਆਂ ਪਾਰਟੀਆਂ ਜਿਹੜਾ ਆਪਣਾ ਆਪਣਾ ਜਿਹੜੀ ਮਿਹਨਤ ਉਹ ਕਰ ਰਹੀਆਂ।
ਬਿਲਕੁਲ। ਸੋ ਇਹ ਸਨ ਕਾਂਗਰਸ ਵਿਧਾਇਕ Pargat Singh ਹੋਣੀ। ਇਹਨਾਂ ਨੇ ਆ ਕੇ ਸਟੇਸ਼ਨ ਦੇ ਹਾਲਾਤ ਦਾ ਜਾਇਜ਼ਾ ਲਿਆ ਹੈ, ਪ੍ਰਵਾਸੀ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਹਾਲਾਤ ਜਿਹੜੇ ਨੇ ਉਹ ਕਾਫੀ ਠੀਕ ਨਹੀਂ ਨੇ ਤੇ ਦੂਸਰੇ ਪਾਸੇ ਰੇਲ ਵਿਭਾਗ ਨੂੰ ਪਹਿਲਾਂ ਹੀ ਇਹ ਤਿਆਰੀ ਕਰ ਲੈਣੀ ਚਾਹੀਦੀ ਸੀ ਕਿ ਲੋਕਾਂ ਨੂੰ ਜਿਹੜੀ ਪਰੇਸ਼ਾਨੀਆਂ ਹੋ ਰਹੀਆਂ ਉਹ ਨਹੀਂ ਆਉਣੀਆਂ ਚਾਹੀਦੀਆਂ। ਦੂਸਰੇ ਪਾਸੇ ਬਾਈ ਇਲੈਕਸ਼ਨ ਨੂੰ ਲੈ ਕੇ ਵੀ ਕਿਹਾ ਹੈ ਕਿ ਜਿਹੜਾ ਕਾਂਗਰਸ ਵਿੱਚ ਵਧੀਆ ਪ੍ਰਦਰਸ਼ਨ ਕਰੇਗੀ, ਹਾਲਾਂਕਿ ਹਾਰ ਜਿੱਤ ਨੂੰ ਲੈ ਕੇ ਤਾਂ ਨਤੀਜੇ ਜਦੋਂ ਸਾਹਮਣੇ ਆਉਣਗੇ ਤੇ ਉਸ ਸਮੇਂ ਹੀ ਪਤਾ ਚੱਲ ਪਾਵੇਗਾ ਕਿਹੜੀ ਪਾਰਟੀ ਜਿੱਤਦੀ ਹੈਗੀ ਹੈ ਤੇ ਕੌਣ ਉੱਥੇ ਵਿਧਾਇਕ ਚੁਣਿਆ ਜਾਂਦਾ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।